નામ પણ વાસંતલાલ રોબારી તો જીમેરો ਕਿ ਅਸੀਂ ਕਹਣੀਆਂ ਹੀ ਰਹਿਨੇ ਆ ਪਿੰਡ ਵੀ ਸਾਡਾ ਕਹਣੀਆਂ ਤੇ ਕਹਣੀਆਂ ਹੀ ਰਹਿਨੇ ਆ ਅਸੀਂ ਤੇ ਕਿਰਾਏ ਤੇ ਰਹਿਨੇ ਉਦਾਂ ਹੀ ਡੇਰੇ ਤੇ ਰਹਿਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਥਾਪਲਾਂ ਜਗਾ ਵਾ ਹੀ ਉੱਥੇ ਜਾਂਦੇ ਆ ਉੱਥੇ ਅਸੀਂ ਜਾਂਦੇ ਆ ਮੱਥਾ ਟੇਕਣ ਤੇ ਲੱਗੇ ਨਹਿਰ ਪਾਰ ਕਰਦੇ ਆ ਗਵਾਂਡੀਆਂ ਦਾ ਘਰ ਉੱਥੇ ਇਹ ਪੱਠੇ ਵੱਢ ਕੇ ਗੱਡੀਆਂ ਤੁਰੇ ਆਉਂਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਰਾਹ ਦੇੰਤ ਤੋਂ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪਰਾਨਾਂ ਨਾਲ ਝਗੜਾ ਹੀ ਉਹ ਵੈਰ ਕੱਢ ਕੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਤੋਂ ਧੂ ਲਿਆ ਧੂ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਕੱਢੀ ਮੇਰਾ ਘਰ ਆਲਾ ਆਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਮਮਾਤਾ ਦੇ ਵਾਲ ਬੋਲ ਤੂਏ ਮੈਨੂੰ ਵੀ ਧੂਕਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲੱਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਉਹ ਮੇਰਾ ਹਸਬੈਂਡ ਮੇਰਾ ਘਰ ਵਾਲਾ ਉਹਨਾਂ ਦੀ ਉਮਰ ਹੋਣੀ 27 ਕੁ ਸਾਲ ਅਸੀਂ ਇਹੋ ਮੰਗ ਕਰਦੇ ਆ ਸਾਡਾ ਤੇ ਮੁਰਮੁੜਿਆ ਨਹੀਂ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਓ ਸਾਨੂੰ ਬਸ ਉਹੀ ਪਿੰਡ ਦੇ ਆ ਹਾਂਜੀ ਕਾਣੀ ਆਂਦੇ ਯਾਰ ਹਾਂਜੀ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਜਿੰਦਰ ਸਿੰਘ ਰਾਜਵਿੰਦਰ ਸਿੰਘ ਤਿੰਨੇ ਜਾਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇੱਕ ਨੇ ਬਾਲ ਫੜੇ ਤੂੰ ਆ ਮਾਤਾ ਨੂੰ ਵੀ ਤੂੰ ਪ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਉਹ 6 ਕੋਈ ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿੰਨੇ ਆਂ ਕਿ ਅਸੀਂ ਇਹ ਜਦ ਤੱਕ ਉਹਨਾਂ ਨੂੰ ਕਿੱਥੇ ਆ ਇਹ ਕਣੀਏ ਕਿ ਹੋਇਆ ਜੀ ਕਣੀਏ ਕਿ ਬਾਂਗਰ ਜੀ ਉਹ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ ਪੁਰਾਣੀ ਪੁਰਾਣੀ ਦਾ ਝਗੜਾ ਸੀ ਉਹਨਾਂ ਨੇ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਸਫਤ ਕਿਰਪਾਨਾਂ ਵਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ-ਛਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾਲਕੂ ਦਿੱਤੀਆਂ ਮੁੜ ਕੇ ਉਹਨਾਂ ਕੋ ਜੋਫਰ ਦੇ ਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜਾਂਦਾ ਮੁੰਡਾ ਕੋ 27 ਸਾਲ ਦਾ ਜੀ ਬਲਜਿੰਦਰ ਸਿੰਘ ਜੀ ਕੀ ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਰਾਈਟ ਨਹੀਂ ਹੁੰਦੇ ਉਹਨਾਂ ਚੇਤੇ ਤੱਕ ਅਸੀਂ ਇਹ ਡੈਡ ਬਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਇਹ ਡੈਡ ਬੈਡ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਤੇ ਸੁਭਿਲਾ ਹਸਤਾਲਿਆ ਜੀ ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਜੀ ਨੇਜਰ ਇਹ ਮਾਸਟਰ ਇੱਥੇ ਲਾ ਕੇ ਆਏ ਜੀ ਜੀ ਇਹ ਨਾ ਮ੍ਰਿਤਕ ਦਾ ਆਪਣਾ ਕੋ ਬੋਡੀ ਡੈਡ ਬੋਡੀ ਆ ਇਹ ਮਰਡਰ ਕੇਸ ਲੱਗਦਾ ਜੀ ਜਿਹਦੇ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ son of ਹਜਰਾ ਸਿੰਘ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪਹਿਲੇ ਤੋਂ ਲੈਣ ਦੇ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋਲ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕ ਬੋਡੀ ਸੀਗੀ ਤੇ ਜਿੰਨਾ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ